ਹਵੇਲੀ ਉਹਦੀ, ਲੜਕੇ ਦਾ ਵਿਆਹ, ਸੁਖਮਨੀ ਸਾਹਿਬ ਦਾ ਪਾਠ ਕਰਾ ਲਿਆ। ਹੁਣ ਇੱਥੇ ਆ ਗਏ ਨਾ ਆਪਾਂ, ਪਹਿਲਾਂ ਸਹਿਜ ਪਾਠ ਹੁੰਦਾ ਸੀ ਅਖੰਡ ਪਾਠ, ਹੁਣ ਸੁਖਮਨੀ ਸਾਹਿਬ ਦੇ ਪਾਠ ਤੇ ਆ ਗਏ। ਉਹ ਅਗਾਂਹ ਇਹ ਵੀ ਹਟ ਜਾਣਾ ਹੌਲੀ ਹੌਲੀ। ਵਿਆਹ ਭਾਵੇਂ ਸੱਤ ਦਿਨ ਚਲੀ ਜਾਏ, ਸੱਤ ਦਿਨ ਵਿਆਹ ਹੁੰਦਾ ਰਹਿੰਦਾ ਤੇ ਘਰ 'ਚ ਪਾਠ ਸੁਖਮਨੀ ਸਾਹਿਬ ਦਾ। ਚਲੋ ਇੰਨਾ ਵੀ ਸ਼ੁਕਰ ਹੈ ਮਹਾਰਾਜ ਦੇ ਚਰਨ ਪਵਾ ਕੇ ਸੁਖਮਨੀ ਸਾਹਿਬ ਦੇ ਸੁਖਮਨੀ ਸਾਹਿਬ ਦਾ ਪਾਠ ਰਖਾ ਲਿਆ ਤੇ ਭਾਈ ਗੁਲਾਬ ਸਿੰਘ ਨੂੰ ਕੀਰਤਨ ਵਾਸਤੇ ਕੀਰਤਨ ਸ਼ੁਰੂ ਕਰਿਆ ਕਿ ਇੱਕ ਸ਼ਬਦ ਪੜ੍ਹਿਆ ਤੇ ਕਰਨੈਲ ਸਿੰਘ ਕਹਿੰਦਾ ਬੰਦ ਕਰ ਕੀਰਤਨ, ਬੰਦ ਕਰ ਦੇ ਕੀਰਤਨ। ਪਰ ਉਹ ਗੁਰੂ ਦਾ ਕੀਰਤਨੀਆ ਸੀ, ਉਹਨੇ ਫਿਰ ਵੀ ਤਿੰਨ ਸ਼ਬਦ ਪੜ੍ਹੇ। ਭੋਗ ਪੈ ਗਿਆ ਤੇ ਉਹਨੂੰ ਇੱਕੀ ਸੌ ਰੁਪਈਆ ਭੇਟਾ ਦਿੱਤੀ। ਭਾਈ ਗੁਲਾਬ ਸਿੰਘ ਕਹਿੰਦਾ ਮੇਰੀ ਇਕੱਤੀ ਸੌ ਦੀ ਪਰਚੀ ਕੱਟਦੇ ਆ ਤੇ ਤੂੰ ਇੱਕੀ ਸੌ ਰੁਪਈਆ ਦੇਣੇ। ਕਹਿੰਦੇ ਲੈਣਾ ਲੈ, ਨਹੀਂ ਲੈਣਾ ਤੇ ਤੁਰਦਾ ਬਣ, ਤੂੰ ਮੇਰਾ ਸਾਡਾ ਟਾਈਮ ਬਰਬਾਦ ਕਰ ਦਿੱਤਾ, ਹਟਿਆ ਹੀ ਨਹੀਂ ਕੀਰਤਨ ਕਰਨ ਤੋਂ। ਉਹ ਗੁਲਾਬ ਸਿੰਘ ਨੇ ਉਹ ਪੈਸੇ ਫੜੇ, ਉਹਦੀ ਤਲੀ ਤੇ ਧਰੇ, ਚੁੱਪ ਕਰਕੇ ਤੁਰ ਗਏ। ਵਿਆਹ ਹੋਇਆ, ਗਾਉਣ ਵਾਲੇ ਨੂੰ ਦਸ ਲੱਖ ਰੁਪਇਆ ਦਿੱਤਾ ਦੋ ਘੰਟਿਆਂ ਦਾ। ਦੁਖੀ ਬੜੇ ਹਾਂ ਜੀ ਅਸੀਂ, ਬਹੁਤ ਦੁਖੀ। ਵਿਆਹ ਲੰਘ ਗਿਆ, ਵਿਆਹ ਕੇ ਆਈ ਕਰਮਾਂ ਵਾਲੀ ਨੇ ਸਿੱਧੀਆਂ ਪੁੱਠੀਆਂ ਕਰ ਦਿੱਤੀ, ਕਲੇਸ਼ ਘਰ ਦੇ ਵਿੱਚ, ਡਿਵੋਰਸ ਹੋ ਗਿਆ ਥੋੜੇ ਦਿਨਾਂ ਦੇ ਵਿੱਚ, ਕੁਛ ਮਹੀਨੇ ਵੀ ਨਹੀਂ ਲੰਘੇ ਤਲਾਕ ਹੋ ਗਿਆ। ਲੜਕਾ ਕਾਰ 'ਚ ਜਾ ਰਿਹਾ, ਐਕਸੀਡੈਂਟ ਹੋਇਆ, ਕੋਮਾ 'ਚ ਚਲਾ ਗਿਆ। ਜਿਹੜੀ ਮਾਇਆ ਦਾ ਹੰਕਾਰ ਚੜ੍ਹਿਆ ਹੋਇਆ ਸੀ ਨਾ, ਕਰੋੜਾਂਪਤੀ ਰੋੜਪਤੀ ਬਣ ਗਿਆ, ਸੜਕ ਤੇ ਆ ਗਿਆ। ਕੋਈ ਪਾਸਾ ਨਹੀਂ ਦਿਸਦਾ, ਕੋਈ ਸੰਬੰਧੀ ਨੇੜੇ ਨਹੀਂ ਲੱਗਦਾ। ਜਿਹੜੇ ਸਲਾਮਾਂ ਕਰਦੇ ਸੀ ਝੁਕ ਝੁਕ ਕੇ ਬੂਹੇ ਅੱਗੇ ਨਹੀਂ ਲੰਘਦੇ ਉਹਦੇ। ਇੱਕ ਦਿਨ ਤੁਰਿਆ ਜਾ ਰਿਹਾ, ਗ੍ਰੰਥੀ ਬਾਬਾ ਜੀ ਮਿਲ ਪਏ ਗੁਰਦੁਆਰਾ ਸਾਹਿਬ ਦੇ। ਬਾਬਾ ਜੀ ਬਹੁਤ ਸਮਾਂ ਐਸਾ ਆ ਗਿਆ, ਰੋਡ ਤੇ ਆ ਗਿਆ ਮੈਂ। ਬਾਬਾ ਗ੍ਰੰਥੀ ਕਹਿੰਦਾ ਕਰਨੈਲ ਸਿੰਘ ਚੰਗਾ ਨਹੀਂ ਸੀ ਕੀਤਾ ਤੈਂ, ਨਹੀਂ ਸੀ ਮਾਇਆ ਦੇਣੀ ਤਾਂ ਭਾਈ ਗੁਲਾਬ ਸਿੰਘ ਨੂੰ ਤੂੰ ਵੱਧ ਘੱਟ ਨਹੀਂ ਸੀ ਬੋਲਣਾ। ਪਹਿਲਾਂ ਤਾਂ ਤੂੰ ਕੀਰਤਨ ਕਰਨ ਵਾਲੇ ਨੂੰ ਆਖਿਆ ਸਾਡਾ ਟਾਈਮ ਬਰਬਾਦ ਕਰ ਦਿੱਤਾ ਤੈਂ, ਤੇ ਤੂੰ ਇੱਕੀ ਸੌ ਰੁਪਈਆ ਦੇ ਕੇ ਨਾ ਤੁਰਦਾ ਬਣੇ ਤੂੰ ਜੇ ਲੈਣੇ ਲਏ, ਤੇ ਮਗਰੋਂ ਵਿਆਹ ਤੇ ਕੀ ਕੀਤਾ ਸੀ ਤੈਂ? ਵੱਢ ਵੱਢ ਕੇ ਜੀਵ ਖਵਾਏ ਤੇ ਸਟੇਜ ਤੇ ਧੀਆਂ ਨੱਚੀਆਂ, ਨੂੰਹਾਂ ਨੱਚੀਆਂ, ਦਸ ਲੱਖ ਰੁਪਈਆ ਦਿੱਤਾ, ਛੇ ਲੱਖ ਉੱਤੇ ਸਿੱਟਿਆ।
ਰਾਜ ਕਰੇਗਾ ਖਾਲਸਾ। ਇਹ ਹਾਲਾਤ ਆਪਣੇ ਵੀ ਨਹੀਂ ਹੈਗੇ। ਗ੍ਰੰਥੀ ਕਹਿੰਦਾ ਜਾ ਫਿਰ ਗੁਲਾਬ ਸਿੰਘ ਦੇ ਚਰਨ ਫੜ, ਉਹੀ ਕਿਰਪਾ ਕਰ ਸਕਦਾ। ਗੁਲਾਬ ਸੋਕਣ ਕਹਿੰਦਾ ਮੈਂ ਤਾਂ ਗੁਰੂ ਰਾਮਦਾਸ ਦੇ ਘਰ ਦਾ ਕੀਰਤਨੀਆ, ਮੈਂ ਤਾਂ ਆਖਿਆ ਤੈਨੂੰ ਕੁਛ ਨਹੀਂ, ਮੈਂ ਤਾਂ ਚੁੱਪ ਕਰਕੇ ਆ ਗਿਆ। ਬਹੁਤੇ ਮਿੰਨਤਾਂ ਤਰਲਾ ਕੀਤੇ, ਉਹ ਕਹਿੰਦਾ ਬਖਸ਼ਣਹਾਰਾ ਤਾਂ ਸਤਿਗੁਰੂ ਹੈ, ਫਿਰ ਅਖੰਡ ਪਾਠ ਰਖਾ ਕਰ, ਆਪਣੇ ਹੱਥੀਂ ਸੇਵਾ ਕਰ। ਅਖੰਡ ਪਾਠ ਰਖਾਇਆ, ਹੱਥੀਂ ਭਾਂਡੇ ਮਾਂਜੇ, ਹੱਥੀਂ ਪਾਠੀ ਸਿੰਘਾਂ ਦੀ ਬੜੇ ਸਤਿਕਾਰ ਨਾਲ ਸੇਵਾ ਕੀਤੀ, ਬੜੀ ਭੇਟਾ ਅਰਪਣ ਕੀਤੀ। ਗੁਲਾਬ ਸਿੰਘ ਕਹਿੰਦਾ ਹੁਣ ਉਹ ਗੱਲ ਤਾਂ ਨਹੀਂ ਬਣਨੀ, ਪਰ ਤੇਰੀ ਗੱਡੀ ਸੜਕ ਤੇ ਚੜ੍ਹਾ ਦਿੰਦੇ ਹਾਂ, ਚੱਲ ਪਏਗੀ। ਇਹ ਹੁਣ ਵਰਤਮਾਨ ਸਮੇਂ ਦੀ ਗੱਲ ਹੈ ਸਾਧ ਸੰਗਤ। ਸੋ ਗੁਰੂ ਮਹਾਰਾਜ ਕਹਿੰਦੇ ਕੋਈ ਗਲਤ ਨਾ ਲਿਖ ਬੈਠੀਂ ਆਪਣੀ ਬੁੱਧ ਉੱਤੇ, ਕਿਤੇ ਚੋਰੀ ਲਿਖ ਲੈ। ਬੜੇ ਸਮਝਾਉਂਦੇ ਨੇ, ਕੁੱਟ ਮਾਰ ਕੇ ਦੇਖੇ ਨੇ, ਜਿਨ੍ਹਾਂ ਨੂੰ ਚੋਰੀ ਦੀ ਆਦਤ ਪੈ ਜਾ ਨਹੀਂ ਹਟਦੇ। ਪਤਾ ਹੈ ਮੇਰੀ ਬਰਬਾਦੀ ਹੋ ਰਹੀ ਹੈ ਘਰ ਦੀ, ਪਰਿਵਾਰ ਦੀ, ਪਰ ਨਹੀਂ ਛੱਡਦਾ ਉਹ।